ਸਰ, ਕੀ ਨਾਮ ਹੈ ਜੀ?
ਗੁਰਤੇਜ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਸਰ?
ਅਸੀਂ ਸੁਜਾਤ ਵਾਲੇ ਤੋਂ।
ਅ, ਸਰ, ਝੋਨਾ ਲੈ ਕੇ ਆਏ ਸੀ ਮੰਡੀ ਦੇ ਵਿੱਚ?
ਹਾਂਜੀ ਹਾਂਜੀ।
ਕਿੰਨੇ ਕਿੱਲਿਆਂ ਦਾ ਸਰ?
ਹੁਣੇ ਸਾਢੇ ਅੱਠ ਕਿੱਲਿਆਂ ਦਾ ਲੈ ਕੇ ਆਏ ਹੁਣੇ, ਹੋਰ ਵਢਾਉਣਾ ਅੱਜ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੇ ਵਿੱਚ ਜਿਹੜਾ ਝੋਨਾ ਵਿਕਿਆ, ਕਿੰਨੀਆਂ ਕੁ ਬ- ਸਹੂਲਤਾਂ ਜਿਹੜੀਆਂ ਮਿਲੀਆਂ ਨੇ?
ਆਪਾਂ ਅ, ਝੋਨਾ ਸਿੱਟੇ ਨੂੰ ਸਾਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ ਇੱਥੇ।
ਹਾਂਜੀ।
ਤੇ ਹੁਣ ਗਿੱਲਾ ਸੀਗਾ ਸਾਡਾ ਝੋਨਾ, ਸੁਕਾਇਆ ਇੱਥੇ। ਆਹ ਟੁੱਟਿਆ ਹੋਇਆ ਇੱਥੇ, ਆਹ ਠੀਕ ਨਹੀਂ।
ਅੱਛਾ ਜੀ।
ਝੋਨਾ ਸਿੱਟਣ ਨੂੰ ਅ, ਬਜਰੀ ਜੀ ਵਾਧੂ ਆ, ਫਿਰ ਉਹ ਚ ਮਿਕਸ ਹੋ ਜਾਂਦੀ ਝੋਨੇ 'ਚ।
ਅੱਛਾ ਜੀ।
ਤਾਂ ਕਰਕੇ ਬਾਕੀ ਠੀਕ ਆ ਸਾਰਾ। ਇਹ ਪ੍ਰਬੰਧ ਠੀਕ ਨੇ, ਉਹ ਪਿੱਛੇ ਤੁਸੀਂ ਦੇਖ ਲਓ, ਉਹ ਟੁੱਟਿਆ ਹੋਇਆ ਉਧਰ।
ਪ੍ਰਬੰਧ ਕਿਵੇਂ ਨੇ ਮੰਡੀ ਦੇ? ਹੂੰ।
ਫਿਰ ਝੋ- ਝੋਨਾ ਸੁਕਾਉਣਾ ਔਖਾ ਹੋ ਜਾਂਦਾ ਇੱਥੇ ਸਿੱਟ ਕੇ ਨਾ ਜਦੋਂ।
ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਬਾਥਰੂਮ ਦੇ ਪ੍ਰਬੰਧ, ਪਾਣੀ ਦੇ ਸਾਰੇ ਪ੍ਰਬੰਧ ਓਕੇ ਆ ਜੀ?
ਹਾਂਜੀ, ਠੀਕ ਆ ਉਹਦਾ ਪਾਣੀ ਦਾ ਠੀਕ ਆ।
ਹੂੰ।
ਸਾਹਿਬ,
ਰੇਟ ਕਿਵੇਂ ਦੇ ਰਹੇ ਆ ਪਹਿਲੇ ਨਾਲੋਂ?
ਰੇਟ ਵਧੀਆ, ਪਿਛਲੇ ਸਾਲ ਨਾਲੋਂ ਵਧਾਇਆ ਸਰ ਇਸ ਵਾਰੀ।
ਹੂੰ ਹੂੰ।
ਠੀਕ ਹੈ ਸਾਰਾ ਕੁਝ।
ਅੱਛਾ, ਸਾਫ ਸਫਾਈ ਨੂੰ ਲੈ ਕੇ ਕਿਵੇਂ ਰਹੇ?
ਸਾਫ ਸਫਾਈ ਥੋੜੀ ਹੈ ਲੋਡ ਕਰਨ ਦੀ, ਥੋੜੇ ਥੋੜਾ ਗੰਦ ਪਿਆ ਹੋਇਆ ਇੱਥੇ।
ਅਧਿਕਾਰੀ ਪਹੁੰਚੇ ਹੋਏ ਮੌਕੇ ਤੇ?
ਹਾਂਜੀ।
ਤੁਹਾਡਾ ਝੋਨਾ ਵਿਕਿਆ ਜੀ?
ਹਾਂਜੀ, ਵੇਚਦੇ ਪਏ ਆ, ਬਸ ਚੱਕੀ ਜਾਂਦੇ ਆ, ਭਰਦੇ ਪਏ ਆ, ਕੱਟੇ ਭਰਦੇ ਪਏ ਆ ਹੁਣ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਹੀਂ ਨਹੀਂ, ਠੀਕ ਆ, ਬਸ ਆਹੀ ਆ ਗੰਦਗੀ ਥੋੜੀ, ਬਾਕੀ ਠੀਕ ਆ ਸਾਰਾ।
ਰੇਟ ਪਹਿਲਾਂ ਨਾਲੋਂ ਕੁਝ ਜ਼ਿਆਦਾ ਮਿਲਿਆ ਜਾਂ ਘੱਟ?
ਹਾਂਜੀ, ਵਧਾਇਆ ਐਤਕੀ, ਵਧਾਇਆ ਰੇਟ ਪਹਿਲਾਂ ਨਾਲੋਂ।
ਵਧਾਇਆ ਵਾ।
ਹਾਂਜੀ।
ਲੱਗਦਾ ਕਿ ਸੁੱਕਾ ਝੋਨਾ ਲੈ ਕੇ ਆਉਣ ਤਾਂ ਕਿਸਾਨਾਂ ਨੂੰ ਇੰਤਜ਼ਾਰ ਨਹੀਂ ਕਰਨਾ ਪਊਗਾ?
ਤਾਂ ਦੇਖੋ ਹੁਣ ਮੌਕੇ ਤੇ ਆ, ਜਿਵੇਂ ਮੌਸਮ ਦੇ ਹਿਸਾਬ ਨਾਲ ਆ, ਹੁਣ ਤਾਂ ਉਸੇ ਟਾਈਮ ਪਤਾ ਲੱਗੂ ਸਿਚੁਏਸ਼ਨ ਕੀ ਆ, ਹੁਣ ਕੁਝ ਕਹਿ ਨਹੀਂ ਸਕਦੇ ਇਦਾਂ ਦਾ।
ਹੋਰ ਵੀ ਰਹਿੰਦਾ ਤੁਹਾਡਾ ਝੋਨਾ ਵੱਢਣ ਵਾਲਾ?
ਹਾਂਜੀ ਹਾਂਜੀ, ਹੁਣ ਇਹਦਾ ਰਹਿੰਦਾ ਕਾਫੀ।
ਕਿੰਨੇ ਕਿੱਲੇ?
ਹੁਣ ਇਹ ਰਹਿੰਦੇ ਆ ਬਾਈ ਤੇਈ ਕਿੱਲਿਆਂ ਦਾ ਰਹਿੰਦਾ ਹੋਰ ਝੋਨਾ।
ਅੱਛਾ।
ਹਾਂਜੀ।
ਚਰਨਜੀਤ ਸਰ।
ਅ, ਸਰ, ਮੰਡੀ ਦੇ ਵਿੱਚ ਕੀ ਅ, ਕਿਹੜੀ ਸੇਵਾ ਨਿਭਾ ਰਹੇ ਹੋ ਜੀ?
ਸਰ, ਅਸੀਂ ਆੜ੍ਹਤੀ ਦੇ ਮੁਨੀਮ ਹਾਂ ਜੀ।
ਅੱਛਾ ਜੀ। ਅ, ਸਰ, ਕਿਸ ਤਰ੍ਹਾਂ ਦੇ ਹਾਲਾਤ ਆ ਮੰਡੀ ਦੇ ਵਿੱਚ? ਕਿੰਨੇ ਕੁ ਕਿਸਾਨ ਪਹਿਲਾਂ ਦੱਸੋ ਪਹੁੰਚ ਗਏ ਨੇ ਜੀ?
ਹਾਲਾਤ ਸਰ ਠੀਕ ਹੈ, ਸੁੱਕਾ ਮਾਲ ਆ ਰਿਹਾ, ਭਰ ਰਿਹਾ ਹੈਗਾ, ਬਟ ਕਿਸਾਨ ਆਏ ਵੇ ਚਾਰ ਪੰਜ ਜੀ।
ਅੱਛਾ ਜੀ। ਅੱਛਾ, ਕਿੰਨੀ ਕੁ ਬੋਰੀ ਸਰ ਹੁਣ ਤੱਕ ਭਰੀ ਗਈ ਲਗਭਗ?
ਅਹ ਤਕਰੀਬਨ ਭਰੀ ਜਾਂਦੇ ਜੀ, ਜਿਹੜਾ ਸੁੱਕਾ ਆਉਂਦਾ ਹੈਗਾ ਤੁਹਾਡੇ ਸਾਹਮਣੇ, ਜਿਹੜਾ ਸੁੱਕਾ ਮਾਲ ਹੈ ਭਰੀ ਜਾਂਦੇ ਹੈਗੇ ਜੀ।
ਅੱਛਾ, ਕ- ਕਿਸਾਨ ਕਹਿੰਦੇ ਕੁਝ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਮੰਡੀ ਦੇ ਵਿੱਚ ਕੁਝ।
ਸਰ, ਦਿੱਕਤਾਂ ਪਰੇਸ਼ਾਨੀ ਹੈ, ਜਿਹੜਾ ਗਿੱਲਾ ਮਾਲ ਆਉਂਦਾ ਉਹਦਾ ਗਿੱਲੇ ਮਾਲ ਦੀ ਥੋੜ੍ਹੀ ਪਰੇਸ਼ਾਨੀ ਹੈਗੀ, ਸੁੱਕੇ ਮਾਲ ਦੀ ਕੋਈ ਪਰੇਸ਼ਾਨੀ ਨਹੀਂ।
ਅੱਛਾ ਸਰ, ਭਰੀ ਜਾਂਦਾ ਨਾਲ ਦੀ ਨਾਲ?
ਹਾਂਜੀ ਹਾਂਜੀ, ਸੁੱਕਾ ਮਾਲ ਭਰੀ ਜਾਂਦਾ ਬ੍ਰਦਰ।
ਆ ਸਰ, ਕੀ ਰੇਟ ਰੂਟ ਇਸ ਵਾਰੀ ਪਹਿਲਾਂ ਨਾਲ ਕੁਝ ਵਧੀਆ?
ਹਾਂਜੀ, ਤੇਈ ਸੌ ਉਣਾਨਵੇਂ ਰੁਪਏ ਹੈ ਸਰ ਐਮਐਸਪੀ।
ਅੱਛਾ, ਕੀ ਅਪੀਲ ਆ ਕਿਸਾਨ ਵੀਰਾਂ ਨੂੰ ਜਿਹੜੇ ਕਿਸਾਨ ਵੀਰ ਝੋਨਾ ਲੈ ਕੇ ਆਉਂਦੇ ਨੇ?
ਭਾਜੀ, ਅਪੀਲ ਤਾਂ ਇਹੀ ਹੈ ਕਿ ਸੁੱਕਾ ਲੈ ਕੇ ਆਣਗੇ ਤਾਂ ਜ਼ਿਆਦਾ ਬੈਟਰ ਆਉਂਗੇ, ਗਿੱਲੇ ਦੀ ਥੋੜ੍ਹੀ ਦਿੱਕਤ ਆਉਂਦੀ ਹੈਗੀ ਫੜ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਵੈਸੇ ਪ੍ਰਬੰਧ ਉੱਦਾਂ ਮੁਕੰਮਲ?
ਹਾਂਜੀ, ਪ੍ਰਬੰਧ ਠੀਕ ਹੈ ਸਰ, ਪ੍ਰਬੰਧ ਠੀਕ।